ਤਸਵੀਰਾਂ ਦੁਖਦਾਈ ਨੇ, ਤਸਵੀਰਾਂ ਦੁੱਖ ਦੇਣ ਵਾਲੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ ਦੇ ਪਿੰਡ ਨਦਾਮਪੁਰ ਦੀਆਂ, ਜਿੱਥੇ ਨਹਿਰ ਵਿੱਚ ਇੱਕ 22 ਸਾਲਾ ਨੌਜਵਾਨ ਦੇ ਡੁੱਬ ਜਾਣ ਨਾਲ ਮੌਤ ਹੋ ਗਈ ਹੈ ਤੇ ਮੌਕੇ ਤੇ ਪਿੰਡ ਦੇ ਲੋਕ, ਪ੍ਰਸ਼ਾਸਨਿਕ ਅਧਿਕਾਰੀ ਅਤੇ ਨਾਇਬ ਤਹਿਸੀਲਦਾਰ ਭਵਾਨੀਗੜ੍ਹ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਾਣਕਾਰੀ ਮਿਲੀ ਹੈ ਕਿ ਇਹ 22 ਸਾਲ ਦਾ ਨੌਜਵਾਨ ਹਰਗੋਬਿੰਦ ਸਿੰਘ, ਜੋ ਕਿ ਨੇੜਲੇ ਪਿੰਡ ਚੰਨੋ ਦਾ ਰਹਿਣ ਵਾਲਾ, ਨਦਾਮਪੁਰ ਨਹਿਰ ਵਿਖੇ ਨਹਾਉਣ ਲਈ ਇਹ ਨੌਜਵਾਨ ਆਏ ਸੀ ਤੇ ਜਾਣਕਾਰੀ ਮਿਲੀ ਹੈ ਕਿ ਉਸ ਨੂੰ ਪੂਰੀ ਤਰ੍ਹਾਂ ਤੈਰਨਾ ਵੀ ਨਹੀਂ ਆਉਂਦਾ ਸੀ। ਇੱਕ ਨੇੜਲੀ ਫੈਕਟਰੀ ਦੇ ਵਿੱਚ ਕੰਮ ਕਰਦੇ ਇਹ ਨੌਜਵਾਨ ਗਰਮੀ ਕਾਰਨ ਨਹਿਰ ਦੇ ਨੇੜੇ ਹੀ ਇੱਕ ਸੂਆ ਹੈ, ਜਿੱਥੇ ਅਕਸਰ ਹੋਰ ਵੀ ਨੌਜਵਾਨ ਨਹਾਉਣ ਆਉਂਦੇ ਨੇ ਤੇ ਇਹ ਨੌਜਵਾਨ ਵੀ ਉੱਥੇ ਨਹਾਉਣ ਆਏ ਸੀ, ਪਰ ਨਹਿਰ ਦੇ ਵਿੱਚ ਡੁੱਬ ਜਾਣ ਕਾਰਨ ਇੱਕ 22 ਸਾਲ ਦੇ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਗੋਤਾਖੋਰ ਵੀ ਮੌਕੇ ਤੇ ਬੁਲਾਏ ਗਏ ਨੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇੱਕ 22 ਸਾਲਾ ਨੌਜਵਾਨ ਦੀ ਨਹਿਰ ਵਿੱਚ ਡੁੱਬ ਜਾਣ ਕਾਰਨ ਮੌਤ ਹੋ ਗਈ ਹੈ। ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ। ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦਾ ਦੱਸਿਆ ਕਿ ਇਹ ਨੌਜਵਾਨ ਟਹਿਲਦੇ ਟਹਿਲਦੇ ਨਹਿਰ ਤੇ ਆਏ ਤੇ ਪੈਰ ਤਿਲਕਣ ਕਾਰਨ ਇਹ ਨੌਜਵਾਨ ਨਹਿਰ ਦੇ ਵਿੱਚ ਗਿਰ ਗਿਆ ਤੇ ਡੁੱਬ ਗਿਆ। ਮੌਕੇ ਤੇ ਆਲੇ ਦੁਆਲੇ ਦੇ ਲੋਕ ਇਕੱਤਰ ਹੋ ਗਏ ਨੇ। ਗੋਤਾਖੋਰਾਂ ਨੇ ਭਾਲ ਕਰਕੇ ਇਸ ਨੌਜਵਾਨ ਦੀ ਲਾਸ਼ ਨੂੰ ਬਾਹਰ ਕੱਢਿਆ ਤੇ ਮੌਕੇ ਤੇ ਚੰਨੋ ਦੇ ਸਾਬਕਾ ਚੇਅਰਮੈਨ ਗੋਗੀ ਚੰਨੋ ਵੀ ਪਹੁੰਚ ਚੁੱਕੇ ਨੇ। ਆਪਾਂ ਮੌਕੇ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਆਜੋ ਤੁਸੀਂ ਵੀ ਸੁਣ ਲਓ।
ਬਲਜਿੰਦਰ ਸਿੰਘ ਗੋਗੀ, ਸਾਬਕਾ ਚੇਅਰਮੈਨ।
ਗੋਗੀ ਜੀ, ਕੀ ਘਟਨਾ ਹੋਈ ਇਹਨਾਂ ਨਾਲ?
ਅੱਜ ਮੁੰਡੇ ਆਏ ਸੀ ਨਹਾਉਣ ਪੂਰੇ ਨਹਿਰ ਦੇ ਵਿੱਚ, ਜਿਹੜਾ ਬਹੁਤ ਦੁਖਦਾਈ ਘਟਨਾ ਹੈ ਵੀ ਇੱਕ ਸਾਡੇ ਪਿੰਡ ਦਾ ਨੌਜਵਾਨ ਜਿਹੜਾ ਗੱਗੂ ਦੀ ਮੇਨ ਨੇਮ ਗੋਬਿੰਦ ਹੈ, ਆ ਕੇ ਉਹ ਵੱਡੀ ਨਹਿਰ ਦੇ ਵਿੱਚ ਕਿਤੇ ਨਹਾਉਣ ਦਾ ਉਹ ਕੀਤਾ ਉਹਨਾਂ ਨੇ, ਆਪਣੇ ਆਪ ਨੂੰ ਸੰਭਾਲਿਆ ਨਹੀਂ ਗਿਆ, ਜਿਹੜਾ ਕਿ ਵੀ ਉਹ ਅੱਜ ਡੁੱਬ ਗਿਆ।
ਕਿੰਨੇ ਕੁ ਵਜੇ ਇਹ ਘਟਨਾ ਤੁਹਾਨੂੰ ਪਤਾ ਲੱਗੀ ਤੇ ਕਿੰਨੇ ਕੁ ਵਜੇ ਘਟਨਾ ਹੋਈ?
ਇਹ ਤਕਰੀਬਨ ਮੈਨੂੰ 2:30 ਵਜੇ ਫੋਨ ਆਇਆ ਹੈ। ਅਸੀਂ ਮੈਂ ਇੱਕ ਭੋਗ ਸੀ, ਉੱਥੋਂ ਘਰੇ ਪਹੁੰਚੇ, ਨਾਲ ਦੀ ਨਾਲ ਇਹਦੇ ਬ੍ਰਦਰ ਦਾ ਫੋਨ ਆਇਆ ਛੋਟੇ ਦਾ ਵੀ ਤਾਇਆ ਜੀ ਆਓ ਭੱਜ ਕੇ, ਵੀ ਆਹ ਘਟਨਾ ਵਾਪਰ ਗਈ। ਮੌਕੇ ਤੇ ਮੈਂ ਉਹਦੇ ਦਾਦਾ ਜੀ ਸਾਡੇ ਨਾਲ ਹੀ ਹੈ, ਦਾਦਾ ਜੀ ਨੂੰ ਨਾਲ ਹੀ ਬਿਠਾ ਕੇ ਨਾਲ ਲੈ ਕੇ ਮੈਂ ਪੂਰੇ ਪਹੁੰਚ ਗਏ। ਨਾਲ ਦੀ ਨਾਲ ਪ੍ਰਸ਼ਾਸਨ ਆ ਗਿਆ ਤੇ ਐਸਡੀਐਮ ਸਾਹਿਬ ਨੂੰ ਅਸੀਂ ਕੁਦਰਤੀ ਮੈਂ ਜਿਹੜੇ ਗੋਤਾਖੋਰ ਨੇ ਪਟਿਆਲੇ ਗੱਲ ਕਰੀ, ਉਹਨਾਂ ਨੇ ਫਿਰ ਜਿਹੜੇ ਆਪਣੇ ਨਾਭੇ ਤੋਂ ਗੋਤਾਖੋਰ ਨੇ ਉਹਨਾਂ ਦੀ ਡਿਊਟੀ ਲਈ, ਉਹਨਾਂ ਨੂੰ ਆ ਕੇ ਉਹਨਾਂ ਨੇ ਆ ਕੇ ਫਿਰ ਇਹਨਾਂ ਨੂੰ ਜਿਹੜੀ ਡੈੱਡ ਬੋਡੀ ਸਾਨੂੰ ਲੱਭ ਕੇ।
ਕੀ ਮੰਗ ਕਰ
ਮੰਗ ਕਰਦੇ ਵੀ ਗਰੀਬ ਪਰਿਵਾਰ ਹੈ ਬਹੁਤ ਜ਼ਿਆਦਾ, ਇਕੱਲਾ ਹੀ, ਪਹਿਲਾਂ ਬਾਪ ਦੀ ਡੈਥ ਹੋਈ ਹੋਈ ਸੀ, ਦਾਦਾ ਪਾਲ ਰਿਹਾ ਹੈ। ਤੇ ਵੀ ਇਹਦੀ ਪ੍ਰਸ਼ਾਸਨ ਤੇ ਇਹੀ ਮੰਗ ਹੈ ਵੀ ਇਹਦੀ ਆਰਥਿਕ ਸਹਾਇਤਾ, ਪਰਿਵਾਰ ਨੂੰ ਦੇਖ ਕੇ ਇਹਦੀ ਆਰਥਿਕ ਸਹਾਇਤਾ ਕੀਤੀ ਜਾਵੇ।
ਜੀ, ਮੇਰਾ ਨਾਮ ਓਮ ਪ੍ਰਕਾਸ਼ ਚੌਹਾਨ ਜੀ।
ਕੀ ਘਟਨਾ ਹੋਈ ਹੈ ਜੀ?
ਇਹ ਸਾਨੂੰ 2 ਵਜੇ, 2:30 ਵਜੇ ਸ਼ੰਕਰ ਭਾਰਦਵਾਜ ਜੀ ਨੇ ਫੋਨ ਕਰਿਆ ਸੀ ਇਹ ਬੰਦਾ ਡੁੱਬ ਗਿਆ, ਜਲਦੀ ਜਾਓ ਉੱਥੇ। ਅਸੀਂ ਜਦੇ ਭੱਜੇ ਨਾ, ਫਟਾਫਟ ਗੱਡੀ ਸਟਾਰਟ ਕਰੀ ਔਰ ਫਟਾਫਟ ਆਏ ਅਸੀਂ। ਉਹਦੇ 20 ਮਿੰਟਾਂ ਦੇ ਵਿੱਚ ਗ੍ਰਿਡ ਦੇ ਵਿੱਚ ਬੰਦਾ ਪਿਆ ਸੀ, ਕੱਢ ਕੇ ਦੇ ਦਿਆ।
ਕਿਵੇਂ ਦੇਖਦੇ ਘਟਨਾ ਕੀ?
ਇਹ ਜੀ ਦਿਨੋਂ ਦਿਨ ਘਟਨਾ ਵੱਧਦੀ ਜਾ ਰਹੀ ਹੈ। ਨਹਿਰ ਮਾ ਨਹਾਉਣ ਵਾਲੇ ਕਹੀਂ ਤਿੰਨ ਡੁੱਬ ਰਹੇ, ਕਹੀਂ ਚਾਰ ਡੁੱਬ ਰਹੇ, ਕਹੀਂ ਪੰਜ ਡੁੱਬ ਰਹੇ ਨੇ ਇਕੱਠੇ ਹੀ। ਸਾਡੀ ਸਾਰੀ ਟੀਮਾਂ ਗਈ ਹੋਈਆਂ ਦੂਰ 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 ਦੂਰ, ਬੰਦੇ ਵੀ ਨਹੀਂ ਪੂਰੇ ਪੜਨੇ ਤੇ ਇੱਧਰ ਜਾਓ, ਉੱਧਰ ਜਾਓ, ਕਹੀਂ 90 ਡੁੱਬ ਰਿਹਾ ਤੇ ਕਹੀਂ। ਇਹ ਰੋਕ ਲੱਗਣੀ ਚਾਹੀਦੀ ਜੀ ਨਹਿਰਾਂ ਦੇ ਨਹਾਉਣ ਵਾਲੇ, ਸੂਏ ਤੇ ਨਹਾਉਣ ਵਾਲੇ ਬੰਦਿਆਂ ਤੇ।
ਹਾਂਜੀ।
ਮੁੰਡੇ ਦਾ ਨਾਮ ਹਰਗੋਬਿੰਦ ਸਿੰਘ ਸੀ ਗੱਗੂ।
ਕਿਹੜਾ ਪਿੰਡ ਹੈ ਜੀ?
ਚੰਨੋ ਤੋਂ ਜੀ।
ਕੀ ਘਟਨਾ ਹੋਈ ਹੈ ਜੀ ਅੱਜ?
ਘਟਨਾ ਤਾਂ ਜੀ ਉਰੇ ਨਹਾਉਣ ਆਏ ਤੇ ਜੀ ਬਸ।
ਕੌਣ ਕੌਣ ਆਇਆ ਸੀ?
ਨਾਲ ਉਹਦੇ ਫਰੈਂਡ ਆਏ ਤੇ, ਤੇ ਉਹ ਵੀ ਨਾਲ ਆਏ ਤੇ, ਤਿੰਨੇ ਜਾਣੇ ਆਏ ਤੇ ਜੀ।
ਕੌਣ ਹੋਣਾ ਸੀ, ਕੀ ਨਾਮ ਸੀ ਉਹਦਾ ਜੀ?
ਗੱਗੂ, ਗੱਗੂ ਚੰਨੋ ਤੋਂ।
ਕਿੰਨੀ ਕੁ ਉਮਰ ਸੀ ਜੀ?
ਉਮਰ 22 ਸਾਲ ਸੀ।
ਪਿਤਾ ਦਾ ਨਾਮ ਕੀ ਸੀ?
ਕੌਰ ਸਿੰਘ ਜੀ।
ਕਿਵੇਂ ਘਟਨਾ ਹੋਈ ਹੈ, ਕਿੰਨੇ ਕੁ ਵਜੇ ਦੀ ਘਟਨਾ ਹੋਈ ਹੈ ਜੀ?
2:30 ਵਜੇ ਦੇ, 2:30 ਵਜੇ ਦੀ ਟਾਈਮ ਸੀਗਾ ਜੀ, ਬਸ ਹੁਣ ਤੈਰਨਾ ਨਹੀਂ ਆਉਂਦਾ, ਉਹਨੇ ਛਾਲ ਮਾਰੀ ਨਾ।
ਤੇ ਤੁਹਾਨੂੰ ਕਦੋਂ ਕੁ ਪਤਾ ਲੱਗਿਆ ਜੀ?
ਪਤਾ ਤਾਂ ਬਸ ਜਦ ਹੀ ਲੱਗ ਗਿਆ ਜੀ, ਉਹਦੇ ਨਾਲ ਦੇ ਮੁੰਡਿਆਂ ਨੇ ਫੋਨ ਕਰਤਾ ਸੀ ਜੀ।
ਤੇ ਹੁਣ ਨਹਿਰ 'ਚ ਇਸ ਟਾਈਮ ਸਰਚ ਕਰ ਰਹੇ ਨੇ ਸਰਵਿਸ
ਹਾਂਜੀ ਹਾਂ, ਗੋਤਾਖੋਰ ਆਏ ਹੋਏ ਨੇ ਲੱਭਣ ਲੱਗ ਰਹੇ।
ਤੇ ਹੁਣ ਲੱਭ ਗਈ ਹੈ?
ਦੇ ਸ਼ਾਇਦ ਦੇਖ ਰਹੇ ਨੇ ਜੀ, ਲੱਭ ਗਏ ਸ਼ਾਇਦ, ਦੇਖਦੇ ਆ ਜਾ ਕੇ।
ਹਾਂ ਸਰ ਆਪਣਾ?
ਮੈਂ ਨਾਇਬ ਤਹਿਸੀਲਦਾਰ ਭਵਾਨੀਗੜ੍ਹ।
ਸਰ, ਇੱਕ ਅੱਜ ਘਟਨਾ ਹੋਈ ਹੈ ਨਹਿਰ ਦੇ ਵਿੱਚ, ਕੀ ਘਟਨਾ, ਕੀ ਗੱਲ ਹੋਈ?
ਇਹ ਬੱਚੇ ਉਰੇ ਨਹਾਉਣ ਆਏ ਸੀਗੇ ਚੰਨੋ ਤੋਂ ਤੇ ਇੱਕ ਜਣਾ ਨਹਿਰ 'ਚ ਡੁੱਬ ਗਿਆ। 2:30 ਵਜੇ ਦੀ ਘਟਨਾ ਤੇ ਨਾਲ ਗੋਤਾਖੋਰ ਮੰਗਵਾਏ ਗਏ, ਜਿਨ੍ਹਾਂ ਨੇ ਉਹਦੀ ਬੋਡੀ ਹੁਣ ਕੱਢ ਲਈ ਹੈ। ਹੁਣ ਇਹਨੂੰ ਪੁਲਿਸ ਪ੍ਰਸ਼ਾਸਨ ਦੇ ਨਾਲ ਪੋਸਟਮਾਰਟਮ ਲਈ ਭੇਜਿਆ ਜਾ ਰਿਹਾ।
ਸਰ, ਕੋਈ ਹੋਰ ਕੋਈ ਘਟਨਾ ਲੱਗੀ, ਕੋਈ ਨਜ਼ਰ ਆਈ ਕੋਈ ਸਾਹਮਣੇ ਜਾਂ ਕੋਈ ਮਾੜੀ ਮੋਟੀ ਗੱਲ?
ਹਾਲੇ ਤਾਂ ਸਾਨੂੰ ਕੋਈ ਨਹੀਂ ਆਈ।
ਸਰ।
ਅੱਗੇ ਤੋਂ ਇੱਥੇ ਅਸੀਂ ਅਨਾਉਂਸਮੈਂਟ ਕਰਾ ਦਾਂਗੇ ਵੀ ਇਸ ਨਹਿਰ 'ਚ ਨਾ ਨਹਾਇਆ ਕਰੇ।
ਠੀਕ ਹੈ ਜੀ।
ਮੇਰਾ ਏਐਸਆਈ ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ।
ਸਰ, ਇੱਥੇ ਨਾ ਦੋ ਲੜਕੇ ਆਪਣੇ ਨਹਿਰ ਚ ਨਹਾਉਣ ਵਾਸਤੇ ਆਏ ਸੀਗੇ ਤੇ ਉਹਨਾਂ ਚੋਂ ਇੱਕ ਬੱਚੇ ਦੀ ਨਾ ਉੱਥੋਂ ਪੈਰ ਫਿਸਲਣ ਨਾਲ ਤੇ ਉਹ ਤਿਲਕ ਗਿਆ ਤੇ ਉਹਦੀ ਡੁੱਬਣ ਨਾਲ ਉਹਦੀ ਡੈਥ, ਮੌਤ ਹੋ ਗਈ। ਉਸ ਤੋਂ ਬਾਅਦ ਸਾਨੂੰ 2 ਕੁ ਵਜੇ ਇੰਟੀਮੇਸ਼ਨ ਮਿਲੀ ਸੀਗੀ ਚੌਂਕੀ 'ਚ ਵੀ ਐਂ ਕਰਕੇ ਇੱਕ ਲੜਕਾ ਡੁੱਬ ਗਿਆ। ਅਸੀਂ ਆਏ ਤੇ ਉਸ ਤੋਂ ਬਾਅਦ ਜੀ 4 ਕੁ ਵਜੇ ਗੋਤਾਖੋਰ ਆਏ ਤੇ ਉਹਨਾਂ ਨੇ ਉੱਥੋਂ ਅੱਧਾ ਕੁ ਕਿੱਲੇ ਦੀ ਵਾਹੀ ਤੇ ਜਿਹੜੀ ਡੈੱਡ ਬੋਡੀ ਉਹਨਾਂ ਨੂੰ ਮਿਲੀ ਹੈ। ਤੇ ਉਹਦਾ ਨਾਮ ਸਰ ਹਰਗੋਬਿੰਦ ਸਿੰਘ ਜੀ, 22 ਸਾਲ ਦੀ ਉਮਰ ਸੀ।
ਕੀ ਨਾਮ ਸੀ ਤੇ ਕਿੰਨੀ ਕੁ ਉਮਰ ਸੀ?
ਤੇ ਉਸ ਤੋਂ ਬਾਅਦ ਜੀ ਹੁਣ ਅਸੀਂ ਉਹਨਾਂ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਸੰਗਰੂਰ ਭੇਜ ਰਹੇ ਹਾਂ ਤੇ 174 ਦੀ ਕਾਰਵਾਈ ਕੀਤੀ ਜਾਊਗੀ।
ਜੀ ਸਰ, ਅੱਗੇ ਤੋਂ ਇਸ
ਕਹਿੰਦੇ ਆ ਕਿ ਅਸੀਂ ਜਦੋਂ ਵੀ ਆਉਂਦੇ ਜਾਂਦੇ ਹਾਂ, ਅਸੀਂ ਜਦੋਂ ਗਸ਼ਤ ਵਗੈਰਾ ਕੱਢਦੇ ਹਾਂ, ਅਸੀਂ ਕਹਿੰਦੇ ਹਾਂ ਵੀ ਐਂ ਕਰਕੇ ਇੱਥੇ ਨਾ ਨਹਾਇਆ ਜਾਵੇ, ਇੱਥੇ ਆਲੇ ਦੁਆਲੇ ਰਿੰਗ ਵਗੈਰਾ ਨਹੀਂ ਲੱਗਿਆ ਹੋਇਆ ਤੇ ਪਰ ਵੀ ਫਿਰ ਵੀ ਬੱਚੇ ਨਹੀਂ ਹਟਦੇ ਹੈਗੇ। ਚਲੋ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਦੋਂ ਆਉਂਦੇ ਜਾਂਦੇ ਹਾਂ, ਅਸੀਂ ਕਹਿੰਦੇ ਰਹਿੰਦੇ ਹਾਂ ਵੀ ਨਾ ਇੱਥੇ ਨਹਾਇਆ ਜਾਵੇ।